ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਈ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਮੱਝ ਤੇ ਦੋ ਤੁਹਾਨੂੰ ਗਾਵਾਂ ਦਿਖਾਵਾਂਗੇ। ਹੌਲੇ ਭਾਅ 'ਚ ਮੱਝ ਜਿਹੜੀ ਤੁਹਾਨੂੰ ਦਿਖਾਉਣੀ ਹੈ, ਇਹ ਬੱਚੇ ਤੋਂ ਬਿਨਾਂ ਹੀ ਆ ਤੇ ਗਾਵਾਂ ਦੋਵੇਂ ਜਿਹੜੀਆਂ ਬੱਚੇ ਵਾਲੀਆਂ ਵਾ।
ਤਾਜ਼ੀਆਂ ਸੂਈਆਂ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਭਾਜੀ।
ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਵੇਖ ਗਿਆ ਭਾਜੀ ਮਾਲ।
ਠੀਕ ਹੈ, ਤੇ ਅੱਜ ਫੇਰ ਮੱਝ ਲੈਣਤੀ ਇੱਕ।
ਹਾਂਜੀ ਭਾਜੀ, ਮੱਝ ਦੀ ਡਿਮਾਂਡ ਬੜੀ ਹੌਲੇ ਭਾਅ ਦੀ ਮੱਝ ਫੇਰ ਅੱਜ ਲੈਤੀ ਜੇ, ਬੱਚੇ ਤੋਂ ਬਿਨਾਂ ਹੀ ਆ।
ਅੱਛਾ, ਉਦਣ ਵਾਲੀ ਦੇ ਫੋਨ ਫਾਨ ਆਏ ਫਿਰ ਪੂਰੇ?
ਬੜੇ ਭਾਜੀ ਫੋਨ ਆਏ ਵੀਰ ਭਰਾਵਾਂ ਦੇ।
ਠੀਕ ਆ, ਠੀਕ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦੇ ਇੱਕ ਵਾਰੀ।
ਨਾ ਭਾਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੂੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਝੱਤਰ ਦੋ ਨੱਬੇ ਇਕਹੱਤਰ ਚਾਰ ਇਕਿਆਸੀ ਜੀ।
ਠੀਕ ਆ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਇੱਥੋਂ ਹੀ ਆਪਾਂ
ਹਾਂਜੀ। ਪਹਿਲੇ ਨੰਬਰ
ਇਹ ਤਾਜੀ ਤਾਜੀ ਸੂਈ ਹੈ ਭਾਜੀ, ਆਓ ਬੱਚਾ, ਆਓ ਜੇ
ਕਰਨ। ਕਿੰਨੇ ਦਿਨ ਹੋਏ ਇਹਨਾਂ ਸੂਈ ਨੂੰ?
ਇਹਨੂੰ ਦਸ ਬਾਰਾਂ ਦਿਨ ਹੋਏ ਜੋ।
ਬੱਚਾ ਇਹਦਾ।
ਠੀਕ ਆ,
ਜਰਸੀ ਵੈੜ ਜੇ।
ਬਾਕੀ ਥੱਲੇ ਵੀ ਸਫਾਈ ਜਿਆ। ਦੁੱਧ ਕਿੰਨਾ ਵੀਰ ਜੀ ਇਹਦੇ ਕੋਲ ਪੱਕਾ?
ਦੁੱਧ ਭਾਜੀ ਅੱਠ ਲੀਟਰ ਹੈਗਾ ਜੇ ਪੱਕਾ, ਲੀਟਰ ਵਾਲਾ ਠੰਡਾ ਕਰਕੇ ਭਾਜੀ।
ਪੱਕਾ ਦੁੱਧ ਹੈਗਾ ਅੱਠ। ਅੱਛਾ,
ਹਾਂਜੀ, ਬਾਕੀ ਵਾਜੂਗੀ ਦਸ ਗਿਆਰਾਂ ਕਿਲੋ ਰਮਾਨ ਨਾਲ ਚਵਾਈ ਜਾਵੇ।
ਇਹ ਵੀ ਯਾਰ ਵੀਰ ਜੀ ਠੰਡੀ ਸੀਲ ਵੈੜ ਜੇ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਵਾ।
ਜਵਾਬ ਖਾ ਲੈਂਦੇ।
ਹਾਂਜੀ ਹਾਂਜੀ, ਜਵਾਬ ਖਾ
ਤੇ ਆਹ ਬੱਚਾ ਇਹਦਾ ਅੱਠ ਲੀਟਰ ਹੈਗਾ ਹੁਣ ਪੱਕਾ ਦੁੱਧ ਇਹਦੇ ਕੋਲ।
ਪੱਕਾ ਪੱਕਾ ਭਾਜੀ, ਕੋਈ ਦੋ ਟਾਈਮ ਆਪਣੀ ਚੋਏ ਖੜੇ, ਤਸੱਲੀ ਕਰਕੇ ਖੜੇ ਸਾਡੇ ਘਰੋਂ।
ਤੇ ਇਹਦਾ ਮੁੱਲ
ਮੁੱਲ ਹਰੀ ਭਾਜੀ ਇਹ ਤਾਂ ਪੰਜੀ ਹਜ਼ਾਰ ਕਰਦੇ ਜੋ।
ਪੰਜੀ ਹਜ਼ਾਰ, ਬਾਕੀ ਛੋਟ ਛਾੜ ਮੌਕੇ ਤੇ ਕਰ ਲਓ।
ਹਾਂਜੀ, ਦੋ ਹਜ਼ਾਰ ਛੋਟ ਕਰ ਦਾਂਗੇ, ਕਰ ਦਾਂਗੇ ਭਾਜੀ ਮਾਨ।
ਅੱਛਾ, ਤੇਈ ਹਜ਼ਾਰ ਦੀ ਦੇ ਦੋਗੇ।
ਕੋਈ ਨੀ, ਮਾਨ ਤਾਨ ਕਰਦਾ।
ਠੀਕ ਆ, ਤੇ ਬਾਕੀ ਚਵਾ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਇਹਦਾ।
ਹਾਂਜੀ, ਦੁੱਧ ਹਰੀ ਭਾਜੀ ਦਸ ਗਿਆਰਾਂ ਕਿਲੋ ਚਵਾਊਗੀ, ਜਰਸੀ ਵੈੜ ਜੋ, ਗਰਮੀ ਦੀ ਪਰਵਾਹ ਨਹੀਂ ਜੋ ਇਹਨੂੰ।
ਠੀਕ ਆ, ਬਾਕੀ ਇਹ ਕਿ ਥੋੜੀ ਸਾਂਭੀ ਘੱਟ ਆ, ਕੋਈ ਸਾਂਭ ਸੁੰਭ ਲਊਗਾ ਦੋ ਚਾਰ ਦਿਨ।
ਸਾਂਭ ਹਾਂਜੀ ਭਾਜੀ, ਸਾਂਭੀ ਘੱਟ ਆ।
ਠੀਕ ਆ,
ਹਾਂਜੀ ਹਾਂਜੀ। ਬਾਹਰ
ਤੇ ਆਹ ਥਣ ਦੇਖ ਸਕਦੇ, ਦਿਖਾ ਦਿਓ ਚਵਾ ਫਿਰ ਵੀਰ ਜੀ ਇਹਦਾ।
ਚੋਣ ਤੇ ਵੀਰ ਜੀ ਬੜੀ ਪੋਲੀ ਆ।
ਠੀਕ ਆ ਜੀ,
ਹਾਂਜੀ, ਬਾਕੀ ਹੈ ਠੰਡੀ ਸੀਲ, ਕੋਈ ਰੱਸੀ ਦੀ ਲੋੜ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ।
ਠੀਕ ਆ।
ਸਾਡੇ ਘਰ ਵੀ ਭਾਜੀ ਰਾਤੀ ਆਈਆਂ ਜੋ, ਇਹ ਸਾਂਭਣ ਸੁੰਭਣ ਵਾਲੀਆਂ ਵਹਿੜਾਂ ਜੋ।
ਹਾਂਜੀ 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 ਹਾਂਜੀ,
ਹਾਂਜੀ, ਨੱਥਾਂ ਨੁੱਥਾਂ ਗੱਡੀਆਂ ਹੋਣੀਆਂ ਜੀ।
ਹਾਂ, ਇਹਦੇ ਨਾਲ ਤੁਹਾਨੂੰ ਥਾਂ ਕੱਢੀਆਂ ਇਹਨੇ ਝੱਬੂ ਝੱਬੂ ਪਾਈ।
ਅਜੇ ਤੇ ਹੁਣੇ ਝੱਬੂ ਝੁੱਬੂ ਬਦਲੇ ਆ।
ਹਾਂਜੀ
ਬਾਕੀ ਸਾਰਿਆਂ ਨੂੰ ਪਤਾ ਹੀ ਆ ਵੀ ਇੱਕ ਦਿਨ ਛੱਡ ਕੇ ਵੀਡੀਓ ਪੈਂਦੀ ਤੇ ਉਹ ਚ ਕੀ ਸਾਂਭ ਲੈਣੀ ਆ ਮਤਲਬ।
ਹਾਂਜੀ ਹਾਂਜੀ ਭਾਜੀ, ਆਪਣੀ ਕੋਈ ਸਾਂਭੇ ਸਾਂਭਣ ਵਾਲੀਆਂ ਵਹਿੜਾਂ ਵਾ।
ਹਾਂਜੀ ਹਾਂਜੀ, ਠੀਕ ਆ।
ਹਾਂਜੀ ਭਾਜੀ।
ਤੇ ਹੁਣ ਆ ਗਈ ਜਿਹੜੀ ਆਪਣੇ ਕੋਲ।
ਇਹ ਸਾਹੀਵਾਲ ਵੈੜ ਜੇ ਭਾਜੀ, ਠੰਡੀ ਧੀਰੀ, ਕੋਈ ਰੱਸੀ ਦੀ ਲੋੜ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਠੀਕ ਹੈ, ਤੇ ਆ ਇਹਦੇ ਮਗਰ ਵੱਛੀ ਜੇ।
ਹਾਂਜੀ ਭਾਜੀ, ਚਾਰ ਪੰਜ ਦਿਨ ਹੋਏ ਆ ਸੂਈ ਨੂੰ, ਵੱਛੀ ਜੇ ਮਗਰ
ਹਾਂਜੀ, ਆ ਨਾੜੂ ਤੇ ਬੱਚਾ।
ਅੱਛਾ, ਨਾੜੂ ਜਿਹੜਾ ਨਾਲ ਹੀ ਆ।
ਜੇ। ਹਾਂਜੀ ਭਾਜੀ।
ਤੇ ਇਹਦੇ ਕੋਲ ਕਿੰਨਾ ਜੇ ਮੌਕੇ ਤੇ ਤਿਆਰ?
ਇਹ ਭਾਜੀ ਭਾਵੇਂ ਦੁੱਧ ਬੌਲਾ ਹੀ ਆ ਜੇ ਤੇ ਦਸ ਗਿਆਰਾਂ ਕਿਲੋ ਹੋ ਜੇ, ਬੌਲਾ ਹੀ ਆ ਥੱਲੇ।
ਅੱਛਾ
ਹਾਂਜੀ, ਦੁੱਧ ਹਰੀ ਭਾਜੀ ਬਾਰਾਂ ਤੇਰਾਂ ਕਿਲੋ ਖੁੱਲਾ ਪਾ ਜੂਗੀ।
ਅੱਛਾ, ਤੇ ਇਹ ਕਿੰਨਾ ਚਵਾਈ ਜਾਊਗੀ?
ਕਰਾਓ ਗਿਆ ਬੈਠ।
ਤੋਰ ਦੋ ਫਿਰ ਇਹਨੂੰ। ਬਾਕੀ ਹੈਗੀ ਇਹ ਵੀ ਗਰਮੀਆਂ 'ਚ ਚੋਣ ਵਾਲੀ ਆ।
ਹਾਂਜੀ,
ਨਿੱਕੇ ਨਿੱਕੇ ਸਿੰਗ ਜਿਹੜੇ ਇਹਦੇ ਹੈਗੇ ਆ।
ਬਾਕੀ ਵੱਛੀ ਦਾ ਥੋੜਾ ਜਿਹਾ ਵੱਧ ਕਰਦੀ ਆ, ਵੱਛੀ ਤੋਂ ਬਿਨਾਂ ਘੱਟ ਤੁਰਦੀ ਆ।
ਵੱਛੀ ਦਾ ਭਾਜੀ ਕਰਦੀ ਥੋੜਾ ਜਿਹਾ।
ਡੰਡਾ ਕਿੱਥੇ?
ਹਾਂ, ਦੇਖ ਸਕਦੇ ਵੱਛੀ ਵੱਲ ਥੋੜਾ ਜਿਹਾ ਤੇਜ਼ ਆਉਂਦੀ ਆ।
ਹਾਂਜੀ ਭਾਜੀ, ਇਹਨੂੰ ਹਰ ਭਾਜੀ ਥਣ ਥੁਣ ਬੜਾ ਚੰਗਾ ਲੱਗਾ, ਚਵਾ ਚੂ ਚੰਗਾ ਜੋ।
ਠੀਕ ਹੈ, ਇਹਦਾ ਚਵਾ ਚੂ ਓਕੇ ਪੂਰਾ?
ਹਾਂਜੀ ਭਾਜੀ, ਓਕੇ ਓਕੇ।
ਠੀਕ ਆ। ਤੇ ਇਹਦਾ ਫਿਰ ਮੁੱਲ?
ਮੁੱਲ ਹਰੀ ਭਾਜੀ ਇਹਦਾ ਪੈਂਤੀ ਕਰਦੇ ਜੋ, ਬੱਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਠੀਕ ਆ।
ਕਰ ਦਾਂਗੇ ਭਾਜੀ ਮਾਨ ਤਾਨ ਵਿੱਚ
ਬਾਕੀ ਵਿੱਚ ਮਾਨਤਾਨ ਕਰ ਦੋਗੇ, ਫੋਨ
ਪੂਰੇ
ਕਰ ਦਾਂਗੇ ਭਾਜੀ,
ਲਾਵੇ ਕਰ।
ਤੀਹ ਦੀ ਦੇ ਦਾਂਗੇ।
ਅੱਛਾ, ਪੂਰੇ
ਪੂਰੇ ਤੀਹ ਦੀ ਦੇ ਦਾਂਗੇ ਭਾਜੀ।
ਬਾਕੀ ਹੈ ਠੰਡੀ ਧੀਰੀ ਮੈਂ,
ਤੀਹ ਦੀ ਦੇ ਦੋਗੇ।
ਹਾਂਜੀ ਭਾਜੀ,
ਕੋਈ
ਠੀਕ ਹੈ,
ਬਾਕੀ ਠੰਡੀ ਸੀਲ ਬੈਠ ਜੋ।
ਗੱਲਬਾਤ ਨਹੀਂ ਹੈ, ਕੋਈ ਰੱਸੀ ਦੀ ਲੋੜ ਨਹੀਂ ਭਾਜੀ, ਕੋਈ ਗੱਲ ਨਹੀਂ, ਕੋਈ ਬਾਤ।
ਠੀਕ ਆ, ਠੀਕ ਆ। ਇਸ ਤਰ੍ਹਾਂ ਹੀ ਆ ਜਿਹੜੀ
ਹਾਂ,
ਹਾਂਜੀ, ਬਾਕੀ ਭਾਜੀ ਸਾਂਭਣ ਸੁੰਭਣ ਵਾਲੀਆਂ ਬੈਣਾ।
ਠੰਡੀ ਧੀਰੀ ਪੂਰੀ ਆ, ਰੱਸੀ ਪਾਓ ਤੇ ਭਾਵੇਂ ਨਾ ਪਾਓ। ਠੀਕ ਆ, ਠੀਕ।
ਹਾਂਜੀ,
ਇਹ ਹੁਣ ਮੱਝ ਜੀ ਆ,
ਇਹਦੇ ਕੋਲ ਕਿੰਨਾ ਹੈ ਦੁੱਧ?
ਦੁੱਧ ਹਰੀ ਭਾਜੀ ਇਹਦੇ ਅੱਠ ਕਿਲੋ ਹੋਊਗਾ, ਕੋਈ ਸੱਤ ਕਿਲੋ ਕੰਡੇ ਵਾਲਾ ਮੰਨੇ ਕੋਈ।
ਅੱਛਾ ਅੱਛਾ, ਪੱਕਾ ਦੁੱਧ ਜਿਹੜਾ ਹੈਗਾ ਵਾ।
ਹਾਂਜੀ ਭਾਜੀ, ਹਾਂਜੀ ਭਾਜੀ, ਬਾਕੀ ਠੰਡੀ ਸੀਲ ਏਦਾਂ ਹੀ ਪਹਾੜਾ ਪਾ ਕੇ ਬਹਿ ਜਾਣਾ,
ਏਦਾਂ ਬਹਿ ਜਾ।
ਅੱਛਾ
ਪਹਾੜਾ ਕਿਸੇ ਨੇ ਵੀਰ ਨੇ ਪਾਉਣਾ ਭਾਵੇਂ ਪਾਲੇ,
ਭਾਵੇਂ ਪਹਾੜਾ ਪਾਉਣਾ ਭਾਵੇਂ।
ਅੱਛਾ,
ਜੋ ਮਰਜ਼ੀ ਹੈ।
ਬਾਕੀ ਭਾਜੀ ਥਣ ਬੜਾ ਵਿੱਥਾਂ ਤੇ ਲੱਗਾ ਜੋ, ਬਾਕੀ ਲੇਵਾ ਲੂਵਾ ਵੇਖ ਸਕਦੇ ਜੋ ਮੈਂ ਦਾ
ਹਾਂਜੀ ਹਾਂਜੀ, ਠੀਕ।
ਬਾਕੀ ਏਦਾਂ ਏਦਾਂ ਹੀ ਬਹਿ ਜਾਣਾ ਭਾਜੀ।
ਠੰਡੀ ਬੜੀ ਭਾਜੀ।
ਅੱਛਾ, ਇਸ ਤਰ੍ਹਾਂ ਹੀ। ਅੱਛਾ, ਇਸ ਤਰ੍ਹਾਂ ਹੀ ਭਾਵੇਂ ਆਹ ਦੇਖ ਸਕਦੇ ਜੀ, ਠੰਡੀ ਧੀਰੀ ਆ,
ਠੰਡੀ ਬੜੀ ਮੱਝ ਭਾਜੀ, ਚੋਣ ਵੀ ਪੋਲੀ।
ਪਹਾੜਾ ਪਾਓ ਤੇ ਭਾਵੇਂ ਨਾ ਪਾਓ।
ਹਾਂਜੀ, ਚੋਣ ਚਾਣ ਵੀ ਬੜੀ ਪੋਲੀ ਭਾਜੀ।
ਠੀਕ ਆ।
ਹਰੀ ਭਾਜੀ ਅਜੇ ਰਾਤੀ ਆਈ ਆ ਮੈਂ, ਪਰ
ਹਾਂਜੀ
ਅੱਛਾ,
ਮੈਂ ਨੂੰ ਕੋਈ ਪਰਵਾਹ ਨਹੀਂ, ਠੰਡੀ ਸੀਲ ਬੜੀ ਮੈਂ।
ਠੀਕ ਆ,
ਕਈ ਮੱਝਾਂ ਭਾਜੀ ਮਿਲਦੀਆਂ ਨਹੀਂ ਆਣ ਕੇ, ਇਹ ਠੰਡੀ ਸੀਲ ਭਾਵੇਂ ਕੋਈ ਨਿਆਣਾ ਚੋਲੇ ਤੇ ਭਾਵੇਂ ਕੋਈ ਸਿਆਣਾ ਚੋਲੇ।
ਠੀਕ ਆ, ਠੀਕ ਆ।
ਤੀਜਾ ਸੂਆ ਇਹ ਭਾਜੀ ਮੈਂ ਦਾ ਕਰਦਾ ਸਾਂਭੀ ਸੁੰਭੀ ਨਹੀਂ ਕਿਸੇ ਨੇ, ਬਾਕੀ ਮੈਂ ਚੰਗੀ।
ਹਾਂਜੀ ਭਾਜੀ,
ਦੰਦ ਦੁੰਦ ਜਿਹੜੇ ਸਾਰੇ ਓਕੇ ਆ ਇਹਦੇ, ਥੋੜਾ ਜਿਹਾ ਕਰਦੀ ਮੂੰਹ ਫੜਾਉਣ ਤੋਂ।
ਓਕੇ ਓਕੇ
ਥੋੜਾ ਭਾਜੀ ਕਰਦੀ ਅਜੇ ਆਈ ਆਈ ਆ।
ਹਾਂ, ਓਕੇ ਭਾਜੀ।
ਆਹ ਦੇਖ ਸਕਦੇ ਜੀ,
ਬਾਕੀ ਕੱਦ ਕਾਠ ਚੰਗਾ ਭਾਜੀ ਮੈਂ।
ਵਜਨ ਵਜਨ ਭਾਜੀ ਚੰਗਾ ਜੇ, ਬਾਕੀ ਲੇਵਾ ਦੱਸਣ ਦਿਆ ਮੈਂ।
ਸੱਤ ਅੱਠ ਕਿੱਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ, ਤੇ ਹੈਗੀ ਠੰਡੀ ਧੀਰੀ ਆ ਜਿਹੜੀ। ਅੱਜ ਲੈ ਆਓ ਜੀ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੋਲਾ ਰੇ ਭਾਜੀ ਜਿੱਡੀ ਤੇ ਮੈਂ ਠੰਡੀ ਸੀਲ ਆ।
ਹਾਂਜੀ
ਹਾਂਜੀ, ਪਰਵਾਹ ਨਹੀਂ ਕੋਈ ਨਿਆਣਾ ਚੋਲੇ ਭਾਵੇਂ ਕੋਈ ਚੋਲੇ ਇਹਨੂੰ ਸਿਆਣਾ।
ਹਾਂਜੀ ਹਾਂਜੀ।
ਮੁੱਲ ਤੇ ਤਾਂ ਕਰਦੇ ਅੜਤਾਲੀ ਹਜ਼ਾਰ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੰਤਾਲੀ ਹਜ਼ਾਰ ਦੀ। ਬਾਕੀ ਛੋਟ ਛਾੜ ਮੌਕੇ ਤੇ ਹੋਰ ਕਰ ਦੋ, ਕੋਈ ਫੋਨ ਲਾਵੇ ਕਰੀ
ਹਾਂਜੀ ਭਾਜੀ, ਕਰ ਦਾਂਗੇ ਭਾਜੀ ਛੋਟ ਛਾੜ
ਕੋਈ ਨਹੀਂ
ਹਨਾ।
ਫੋਨ ਲਾ ਦੇ
ਭਾਜੀ, ਦੋ ਹਜ਼ਾਰ ਰੁਪਇਆ ਹੋਰ ਛੱਡਦਾ, ਪੂਰੇ ਤਰਤਾਲੀ ਹਜ਼ਾਰ ਦੀ ਮੱਝ ਦੇ ਦਾਂਗੇ।
ਅੱਛਾ, ਉਦਣ ਵੀ ਤਰਤਾਲੀ ਦੀ ਸੀ ਤੇ ਅੱਜ ਵੀ ਤਰਤਾਲੀ ਦੀ।
ਹਾਂਜੀ, ਅੱਜ ਵੀ ਤਰਤਾਲੀ ਦੀ ਚੱਲਣ ਦੇ।
ਭਾਜੀ। ਬਾਕੀ ਥਣ ਵੇਖੋ ਕਿੱਡਾ ਵਿੱਥਾਂ ਤੇ ਲੱਗਾ ਮੈਂ ਨੂੰ।
ਠੀਕ ਹੈ। ਹਾਂਜੀ ਹਾਂਜੀ,
ਹਾਂਜੀ, ਬਾਕੀ ਠੰਡੀ ਸੀਲ
ਬਾਕੀ ਠੰਡੀ ਸੀਲ ਬੜੀ ਮੈਂ।
ਠੀਕ ਹੈ।
ਬੜੀ ਜੋ, ਦੁੱਧ ਵਾਲੀ ਬਾਜੀ ਨਾੜ ਵੇਖੋ।
ਬਾਕੀ ਮਿਲਕ ਮੈਨੂੰ ਵੀ ਇਹਦੀ ਚੰਗੀ ਲੱਗੀ ਆ।
ਹਾਂਜੀ
ਆਹ ਦੇਖ ਸਕਦੇ, ਬਾਕੀ ਉਮੀਦ ਹੈ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ ਇਹਨੇ।
ਹੁਣ ਵੀ ਕੋਈ ਚੰਗੀ ਸਾਂਭੂਗਾ, ਵਧੇਗੀ ਮੱਝ।
ਬਾਕੀ ਸਾਰੀਆਂ ਸੂਈਆਂ ਸਵਾਈਆਂ ਵਾ, ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ।
ਤਸੱਲੀ ਕਰਕੇ।
ਅਸੀਂ ਕਦੇ ਵੀ ਨਹੀਂ ਵੀਡੀਓ 'ਚ ਕਿੰਨੇ ਵੀ ਇਸ ਤਰ੍ਹਾਂ ਖੜੋ, ਅਸੀਂ ਹਮੇਸ਼ਾ ਸਾਡੀ ਹਰ ਹਰ ਵਾਰੀ ਇਹੀ ਬੇਨਤੀ ਹੁੰਦੀ ਆ ਵੀ ਆਪਣੀ ਦੋ ਟਾਈਮ ਚਵਾਈ ਕਰਕੇ ਆਪਣੀ ਸਮਝਣਾ, ਆਪਣੀ ਤਸੱਲੀ ਕਰਕੇ ਖੜਿਆ ਕਰੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।